ਹਾਏ ਹਾਏ, ਚੱਲ ਚੰਗਾ ਹੋਇਆ ਵੀ ਟਾਈਮ ਸਿਰ ਫੋਨ 'ਚੋਂ ਵੀਡੀਓ ਡਿਲੀਟ ਹੋ ਗਈ ਸੀ, ਨਹੀਂ ਤੇ ਇਹਨੇ ਮੈਨੂੰ ਬਦਨਾਮ ਕਰਨ ਵੱਲੋਂ ਕੋਈ ਕਸਰ ਨਹੀਂ ਛੱਡੀ। ਹੋਰ ਤੇ ਹੋਰ ਭਾਜੀ ਪਿੰਦਰ ਹੋਣਾ ਨੂੰ ਵੀ ਸੱਦ ਕੇ ਬੈਠੀ ਤੇ ਕਿੱਦਾਂ ਵੱਧ ਘੱਟ ਬੋਲਣ ਡਈ। ਹੱਦ ਹੀ ਹੋਈ ਇਹਦੇ ਵਾਲੀ ਆ, ਤੇ ਰੱਬ ਹੀ ਮੇਰਾ ਸਾਥ ਦੇ ਗਿਆ ਵੀ ਤੁਰਦੀ ਤੁਰਦੀ ਦੇ ਹੱਥ ਫੋਨ ਲੱਗ ਗਿਆ। ਜੇ ਕਿਤੇ ਮੈਂ ਚੁੱਪ ਕਰਕੇ ਚੱਲ ਜਾਂਦੀ ਵੀ ਕੀ ਕਰ ਲੈਣਾ, ਤੇ ਮੇਰਾ ਤੇ ਇਹਨੇ ਬਹੁਤ ਬਹੁਤ ਨੁਕਸਾਨ ਕਰ ਦੇਣਾ, ਮੇਰੇ ਤੇ ਇਹਨੇ ਪੱਲੇ ਹੀ ਨਹੀਂ ਕੱਖ ਰਹਿਣ ਦੇਣਾ ਤੇ।
ਹਾਏ ਹਾਏ, ਇੱਥੇ ਬੈਠੀ ਆ। ਨਹੀਂ ਮੈਂ ਤੈਨੂੰ ਉਧਰੋਂ ਲੱਭਦੀ ਆਈ ਆ। ਨੀ ਕੁੜੀਏ, ਨੀ ਕਿਹੜੀਆਂ ਸੋਚਾਂ 'ਚ ਡੁੱਬੀ ਆ? ਜਿੱਦਾਂ ਹੀ ਕਰ ਕਰ ਹੁਣ ਬਹਿਣਾ ਵਾ, ਬਲਾ ਨੂੰ ਕਿਸੇ ਪਾਸੇ ਨਿਬੜਨ ਵੀ ਡਓ। ਮੈਂ ਤੇ ਕੱਲ ਦੀ ਕੋਈ ਨਹੀਂ, ਹੁਣ ਬਲਾ ਨਹਾਉਣ ਡਈ ਆ। ਜੇ ਮੈਂ ਹੁਣ ਉਹ ਗੱਲ ਉਹਦੇ ਸਾਹਮਣੇ ਕਵਾਂ ਤੇ ਉਹਨੂੰ ਤੇ ਬਹਾਨਾ ਲੱਭਣਾ ਵੀ ਗੱਲ ਸੇੜ ਲਾਂ ਦਵਾ ਦਾ ਫੇਰ ਉਹੀ। ਤੇ ਤੂੰ ਨਾ ਜਾ ਮਸ਼ੀਨ ਤੇ ਜਾ, ਹੁਣ ਉੱਠ ਜਾ।
ਮੰਮੀ, ਮੇਰਾ ਨਹੀਂ ਕੁਛ ਵੀ ਕਰਨ ਨੂੰ ਜੀ ਕਰਨ ਡਿਆ। ਜਿੰਨੀਆਂ ਉਹਨੇ ਗੱਲਾਂ ਬਾਤਾਂ ਕਰਤੀਆਂ ਵਾ, ਜਿੰਨੀਆਂ ਗੱਲਾਂ ਘਰ 'ਚ ਹੋ ਗਈਆਂ, ਤੁਹਾਨੂੰ ਲੱਗਦਾ ਮੇਰਾ ਕਿਸੇ ਕੰਮ ਨੂੰ ਜੀ ਕਰੂਗਾ?
ਤੇ ਮੇਰੇ 'ਚ ਹੀ ਲੋਹਾ ਫਿੱਟ ਕੀਤਾ ਵਾ ਵੀ ਉਹਦੀਆਂ ਵੀ ਸੁਣਾ ਤੇ ਤੇਰੀਆਂ ਵੀ ਹਾਂ ਸੁਣ ਸੁਣ ਕੇ ਤੇ ਮੈਂ ਹੁਣ ਕੱਲੀ ਕੰਮ ਸਾਰਾ ਲਈ ਫਿਰਾਂ, ਤੇ ਤੂੰ ਇੱਥੇ ਮੱਲ ਲਾ ਹਾ ਸੋਫਾ ਤੇ ਉਹ ਅੰਦਰ ਜਾ ਨਹਾ ਕੇ ਤੇ ਅੰਦਰ ਚਲ ਜਾਂਦੀ ਆ, ਮੰਜਾ ਮੱਲ ਕੇ ਬਹਿ ਜਾਂਦੀ ਆ। ਮੈਨੂੰ ਤੁਸੀਂ ਦੋਵੇਂ ਜਣੀਆਂ ਖਾਣ ਡਈਆਂ ਈ ਓ।
ਉਹ ਮੰਮੀ, ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹਿਨੀ ਆ ਵੀ ਤੁਸੀਂ ਮੈਨੂੰ ਅੱਡ ਕਰੋ। ਮੈਂ ਆਪਣਾ ਜਿੱਦਾਂ ਮਰਜ਼ੀ ਆਪਣਾ ਟਾਈਮ ਸਾਰਾ, ਮੇਰੇ ਕੋਲ ਇੰਨੀਆਂ ਗੱਲਾਂ ਬਾਤਾਂ ਨਹੀਂ। ਅੱਜ ਆਹ ਗੱਲ ਹੋਈ, ਭਲਕੇ ਕੋਈ ਹੋਰ ਗੱਲ ਹੋਊਗੀ। ਕੀ ਆਂਢ ਗੁਆਂਢ ਨੇ ਮੇਲਾ ਲਾਇਆ ਸੀ, ਤੁਸੀਂ ਕੋਲ ਹੀ ਵੇਖ ਹੀ ਲਿਆ ਕੀ ਕੁਛ ਕਰਦੇ ਫਿਰਦੇ ਸੀ।
ਆਹੋ, ਤੇ ਮੈਂ ਕਿਤੇ ਗਈ ਤੇ ਨਹੀਂ ਸੀ, ਮੈਂ ਵੀ ਇੱਥੇ ਸੀ। ਸਿਆਣਿਆਂ ਦਾ ਕਹਿਣਾ ਕਲਾ ਕਲੰਦਰ ਵਸੇ ਤੇ ਘਰੇ ਘੜਿਓ ਪਾਣੀ ਨੱਸੇ। ਉਹ ਗੱਲ ਹੁਣ ਤੁਸੀਂ ਕਰਤੀ ਓ ਵੀ ਕਲਾ ਦੀ ਲੀਲਾ ਛੱਡਣੀ ਨਹੀਂ ਹੁਣ ਤੁਸੀਂ।
ਤੇ ਮੰਮੀ, ਤੁਹਾਨੂੰ ਮੈਂ ਕਹੀ ਜਾਂਦੀ ਵੀ ਕਲਾ ਮੁੱਕਣੀ ਤਾਂ ਵਾ, ਇਹਨੂੰ ਮੁਕਾਉਣ ਦਾ ਹੱਲ ਇਹੋ ਹੀ ਆ ਤੇ ਇਹ ਹੱਲ ਤੁਹਾਨੂੰ ਕੱਢਣਾ ਪੈਣਾ ਵਾ।
ਤੇ ਕੀ ਕਰਾਂ ਫਿਰ, ਕਿਹੜੇ ਖੂਹ 'ਚ ਜਾਵਾਂ ਹੁਣ ਦੱਸ ਦੇ।
ਆ ਕੀ ਦੋ ਟਿੱਕੀਆਂ ਖਾਣ ਡਏ ਆ ਤੇ ਅਸੀਂ ਜੀ ਜੀ ਦੀਆਂ ਗੱਲਾਂ ਕਰਾਉਂਦੇ ਫਿਰਦੇ ਆ। ਕੀ ਮੇਰੀਆਂ ਨਿਆਣੀਆਂ ਵਿਚਾਰੀਆਂ ਅੱਜ ਮੈਨੂੰ ਹੋਣ ਡਈਆਂ, ਭਲਕੇ ਮੇਰੀ ਧੀ ਤੇ ਕੋਈ ਊਝਾਂ ਲਾਊਗੀ।
ਵੇਖਾਂ ਹਾਂ, ਮੈਨੂੰ ਤਾਂ ਇਦਾਂ ਧੱਕਾ ਤੂੰ ਦੇਤਾ। ਤੇਰੀਆਂ ਨਿਆਣੀਆਂ ਮੇਰੀਆਂ ਤੇ ਕੁਛ ਲੱਗਦੀਆਂ ਨਹੀਂ ਆ। ਜੀ।
ਮੈਂ ਤੁਹਾਨੂੰ ਧੱਕਾ ਨਹੀਂ ਮੰਮੀ ਦੇਣ ਡਈ, ਤੁਸੀਂ ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ।
ਤੈਨੂੰ ਮੈਂ ਕੱਲ ਵੀ ਤੂੰ ਉਹਨਾਂ ਦੇ ਸਾਹਮਣੇ ਕਿਹਾ ਸੀ ਮੇਰੀਆਂ ਨਿਆਣੀਆਂ, ਹਾਏ ਉਹ ਕੀ ਸੋਚਣਗੇ ਵੀ ਇਹ ਸਾਂਭਦੀ ਨਹੀਂ ਜਾਂ ਕੁਛ ਮੰਨਦੀ ਨਹੀਂ ਇਹਨਾਂ ਨੂੰ। ਨਿਆਣੀਆਂ ਨਿਆਣੀਆਂ ਆਪਣੀਆਂ ਨੂੰ ਕਰਦੀ ਰਹਿੰਦੀ ਹੁੰਦੀ ਆ।
ਹੋਣੀ ਆ ਗੱਲ ਮੰਮੀ ਜੀ, ਧੀਆਂ ਤੇ ਚਲੋ ਤੁਹਾਡੀਆਂ ਵੀ ਓਨੀਆਂ ਹੀ ਆ, ਮੈਂ ਤੇ ਮੁਫਤ ਦੀ ਨੌਕਰ ਆ, ਮੈਂ ਪਾਲਣ ਡਈ ਹਾਂ ਵੀ ਚੱਲ ਅੱਛਾ ਕੀ ਧੱਕਾ ਦੇਣਾ ਵਾ, ਜੀ ਜੀ ਕੋ ਗੱਲਾਂ ਕਰਾਉਂਗੀ, ਤੇ ਗੱਲਾਂ ਤੇ ਮੈਨੂੰ ਫਿਰ ਵੀ ਹੋਣ ਡਈਆਂ। ਸੋਚੋ ਅੱਜ ਆਹ ਕੁਝ ਕਰਨ ਡਈ ਆ, ਭਲਕੇ ਮੈਂ ਧੀਆਂ ਵਿਆਹੁਣੀਆਂ ਵਾ, ਗਾਂਹ ਨਵੇਂ ਰਿਸ਼ਤੇਦਾਰੀਆਂ 'ਚ ਜਾਣਾ ਆਉਣਾ ਵਾ, ਤੇ ਕੀ ਇਹ ਜਦੋਂ ਇਹੋ ਜਿਹੀਆਂ ਗੱਲਾਂ ਅੱਜ ਕਰਨ ਡਈ ਤੇ ਲੋਕਾਂ ਨੂੰ ਕੀ ਦੱਸੂਗੀ ਮੈਂ ਵੀ ਇਹ ਮੇਰੇ ਤੇ ਕਿੱਦਾਂ ਦੇ ਇਲਜ਼ਾਮ ਲਾਉਂਦੀ ਰਹੀ ਆ। ਉਹ ਵੀ ਗੱਲ ਛੱਡੋ, ਕਦੋਂ ਦੀ ਇਹ ਮੈਨੂੰ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਕਰਦੀ, ਕੰਮ ਤੋਂ ਨੋਕਾ ਟੋਕੀ ਕਰਦੀ ਹੈ, ਮੇਰੇ ਤੋਂ ਨਿੱਕੇ ਥਾਂ ਹੀ ਤੇ ਵੱਡਿਆਂ ਵਾਲੇ ਹੁਕਮ ਚਲਾਏ ਉਹਨੇ ਤੇ ਮੈਂ ਝੱਲੇ ਵੀ ਆ। ਮੈਂ ਕਿਹਾ ਚੱਲ ਅੱਛਾ ਕੋਈ ਨਹੀਂ ਆ, ਮੈਂ ਆਪਣਾ ਟਾਈਮ ਸਾਰਨਾ, ਪਰ ਮੈਂ ਕਿੰਨਾ ਕੁ ਚਿਰ ਏਦਾਂ ਟਾਈਮ ਸਾਰਨਾ ਵਾ, ਮੈਨੂੰ ਤੁਸੀਂ ਦੱਸੋ। ਮੈਂ ਤਾਂ ਨਹੀਂ ਇਹਦੇ ਮਗਰ ਕਰੋ ਫੋਨ ਕਿਸੇ ਨੂੰ, ਸੱਦੋ ਉਹਨਾਂ ਨੂੰ ਕਿਸੇ ਨੂੰ ਤੇ ਉਹ ਆਉਣ ਤੇ ਸਾਡਾ ਕੋਈ ਨਾ ਕੋਈ ਹੱਲ ਕਰਕੇ ਜਾਣ, ਉਹਨਾਂ ਨੂੰ ਪਤਾ ਲੱਗੇ ਆ ਵੀ ਇਹ ਕਿੱਥੋਂ ਤੱਕ ਗਿਰੀ ਹੋਈ ਆ ਗੱਲਾਂ ਕਰਦੀ ਆ।
ਮੈਂ ਤੇ ਆਨੀ ਰੱਬ ਗੜੀ ਅਰਦਾਸ ਕਰਦੀ ਆ ਵੀ ਰੱਬ ਧੀ ਦਵੇ, ਇਹਨੂੰ ਪਤਾ ਲੱਗੇ ਕਿ ਧੀਆਂ ਦਾ ਦੁੱਖ ਕੀ ਹੁੰਦਾ ਤੇ ਕਿਸ ਨੂੰ ਗਾਲਾਂ ਕਿੱਦਾਂ ਦੇਈਦੀਆਂ ਵਾ।
ਓਹੋ ਮੰਮੀ, ਤੁਸੀਂ ਆਪਣੇ ਮੂੰਹ ਚੋਂ ਏਦਾਂ ਦੀ ਗੱਲ ਨਾ ਕੱਢੋ।
ਨੌਲ ਹੀ ਕਰਦੀ ਰਹਿੰਦੀ, ਨੌਲ ਹੀ ਕਰਦੀ ਰਹਿੰਦੀ, ਦੁੱਧ ਪੀ ਗਈਆਂ, ਆਹ ਖਾ ਗਈਆਂ, ਚਾਦਰ ਇਕੱਠੀ ਕਰਤੀ, ਇਹੋ ਕੁਛ ਹੀ ਕਰਦੀ ਰਹੀ ਆ। ਤੇ ਫਿਰ ਵੀ ਢਿੱਡ 'ਚ ਪਾ ਕੇ ਸਾਰਾ ਕੁਛ ਵੀ ਚੱਲ ਕੋਈ ਨਹੀਂ, ਇਹਨੂੰ ਅਕਲ ਆ ਜੂਗੀ, ਇਹਨੂੰ ਅਕਲ ਆ ਜੂਗੀ, ਪਰ ਸਿਰੋਂ ਪਾਣੀ ਲੰਘ ਕੇ ਹੀ ਇਹਨੂੰ ਅਜੇ ਵੀ ਨਹੀਂ ਅਕਲ ਆਈ।
ਓਹੋ ਮੰਮੀ, ਵੀ ਜਿਹੜੀਆਂ ਨਿੱਕੀਆਂ ਮੋਟੀਆਂ ਗੱਲਾਂ ਸੀ ਉਹਨਾਂ ਦੀ ਤੇ ਮੈਂ ਵੀ ਨਹੀਂ ਕਦੀ ਪਰਵਾਹ ਕੀਤੀ, ਪਰ ਹੁਣ ਗੱਲ ਜ਼ਿਆਦਾ ਸਿਰ ਤੋਂ ਲੰਘ ਗਈ ਸੀ। ਮੈਂ ਤਾਂ ਹੀ ਤੁਹਾਨੂੰ ਕਹਿਣੀ ਵੀ ਇਹਦੀ ਉਹ ਭੈਣ ਨੂੰ ਕਰੋ ਫੋਨ, ਬਥੇਰੀ ਸਿਆਣੀ ਆ, ਕੋਈ ਨਾ ਕੋਈ ਤੇ ਇਹਦੇ ਖਾਨੇ ਪਾ ਕੇ ਜਾਊਗੀ।
ਭੈਣ ਇਹਦੀ ਵਿਹਲੀ ਆ ਵੀ ਹੁਣ ਮੈਂ ਫੋਨ ਕਰਾਂ ਤੇ ਉਸੇ ਵੇਲੇ ਟੱਪ ਜਾਊਗੀ। ਮਿਲਦੀ ਵਰਤਦੀ ਇਹਦੇ ਨਾਲ ਕਿੰਨਾ ਕੁ ਆਉਂਦੀ ਆ, ਵੇਖਿਆ ਹੀ ਆ ਤੂੰ। ਤੇ ਹੁਣ ਜੇ ਫੋਨ ਕਰੂੰਗੀ ਤੇ ਉਹਨੇ ਕਹਿਣਾ ਉਦਾਂ ਸੁਖੀ ਸਾਂਦੀ ਫੋਨ ਨਹੀਂ ਕਰਦੇ ਤੇ ਏਦਾਂ ਚੁੱਕ ਕੇ ਮੈਨੂੰ ਫੋਨ ਕਰ ਦਿੰਦੇ ਆ।
ਤਾਂ ਹੀ ਤੇ ਤੁਹਾਨੂੰ ਮੈਂ ਕਹਿਣ ਡਈ ਆ ਵੀ ਉਹਨੂੰ ਫੋਨ ਕਰਕੇ ਸੱਦੋਗੇ ਤੇ ਆਪੇ ਆਊਗੀ, ਆਊਗੀ ਕਿਉਂ ਨਾ। ਤਾਈਓ ਤੇਰੇ ਮਗਰ ਕੋਈ ਆਉਂਦਾ ਜਾਂਦਾ ਨਹੀਂ, ਪਤਾ ਵਾ ਵੀ ਇਹਦੀ ਜ਼ਬਾਨ ਕਿੱਦਾਂ ਦੀ ਆ, ਤਾਈਓ ਨਹੀਂ ਕੋਈ ਮਗਰ ਆਉਂਦਾ ਜਾਂਦਾ।
ਚੱਲ ਕੋਈ ਨਹੀਂ, ਲਾਉਂਗੀ ਇਹਦੀ ਭੈਣ ਨੂੰ ਫੋਨ। ਚੱਲ ਹੁਣ ਉੱਠ ਜਾ, ਜਾ ਸੂਟਾਂ ਵਾਲੀਆਂ ਨੇ ਵੀ ਕਿੰਨੇ ਸੁਨਾ ਦੇਤੇ। ਬਹਿ ਮਸ਼ੀਨ ਤੇ, ਉੱਠ ਮੇਰੀ ਧੀ ਜਾ।
ਉਹ ਲੈ ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ ਆ?
ਠੀਕ ਠਾਕ।
ਅਚਾਨਕ ਹੀ ਗੇੜਾ ਮਾਰ ਲਿਆ।
ਸਤਿ ਸ੍ਰੀ ਅਕਾਲ ਭੈਣ ਜੀ।
ਆ ਜਾਓ, ਬਹਿ ਜਾਓ।
ਬਹਿ ਜਾਓ, ਮੈਂ ਪਾਣੀ ਲਿਆਵਾਂ।
ਲਿਆ ਦੀ ਤੂੰ ਪਾਣੀ। ਹੋਰ ਸੁਣਾਓ ਪਰਿਵਾਰ?
ਹਾਂਜੀ ਠੀਕ ਠਾਕ, ਤੁਸੀਂ ਦੱਸੋ?
ਹਾਂਜੀ ਠੀਕ ਵਾ।
ਇੱਥੇ ਲਾਗੇ ਆਈ ਤੇ ਫੇਰ ਨੀ ਲੰਘਣ ਨੂੰ ਜੀ ਕੀਤਾ। ਪਰ ਤਾਂ ਮੈਂ ਸਹੇਲੀ ਭੈਣ ਸੀ।
ਅੱਛਾ।
ਤੇ ਉਹਦਾ ਦਾਦਾ ਸਹੁਰਾ ਮਰ ਗਿਆ ਤੇ ਭੋਗ ਸੀ ਅੱਜ।
ਠੀਕ ਆ।
ਤੇ ਫੇਰ ਜੀ ਨੀ ਕੀਤਾ ਉੱਥੋਂ ਮੁੜ ਆਈ, ਮੈਂ ਕਿਹਾ ਹੋ ਕੇ ਜਾਂਦੀ।
ਆਹੋ ਤੇ ਹੈ ਕਿੰਨਾ ਕੁ ਵਾ ਕਿਤੇ ਲੰਘ ਵੀ ਕਿੱਦਾਂ ਤੁਸੀਂ ਸਕਦੇ ਸੀ?
ਆਹੋ।
ਸਾਨੂੰ ਤਾਂ ਸੱਤੀਆਂ ਨੇ ਦੱਸ ਦੇਣਾ ਸੀ ਵੀ ਮਾਸੀ ਲੰਘ ਗਈ ਦੀਪ ਦੀ।
ਆਹੋ ਕੇ ਜੇ ਪਿਆਰ ਹੀ ਆ ਭਣੇਵੀਂ ਚ ਤਾਂ ਤਾਂ ਹੀ ਨੀ ਜਾਂਦੀ।
ਨਹੀਂ ਏਦਾਂ ਹੀ ਹੈਗਾ ਫਿਰ ਚਾਹੀਦਾ।
ਤੇ ਜੇ ਕਿਸੇ ਦਾ ਨਾ ਹੋਵੇ ਤਾਂ ਆਖਣਾ ਚੱਲ ਗਾ।
ਆਹੋ ਤੇ ਹੈ ਹੀ ਆ।
ਹੋਰ ਮਾਸੀ ਜੀ ਪਰਿਵਾਰ ਦੀ ਦੱਸੋ ਕਿਵੇਂ?
ਹਾਂ ਠੀਕ ਠਾਕ, ਤੂੰ ਦੱਸ।
ਵਧੀਆ ਸਾਡੇ ਵੀ।
ਗੁੜੀਆਂ ਦੀ ਸੁਣਾ।
ਠੀਕ ਆ ਕੁੜੀਆਂ ਵੀ, ਨਿੱਕੀ ਤੇ ਕਿਤੇ ਬਾਹਰ ਨੂੰ ਗਈ ਨਹੀਂ, ਵੱਡੀ ਸਕੂਲ ਗਈ ਆ।
ਭੈਣ ਜੀ ਐਨੂੰ ਹੋਵੋ ਚੰਗੀ ਤਰ੍ਹਾਂ।
ਦੀਪ ਚਾਹ ਨਾ ਧਰੀ, ਉੱਥੋਂ ਮੈਂ ਰੋਟੀ ਖਾ ਕੇ ਚਾਹ ਪੀ ਕੇ ਫੇਰ ਆਈ, ਓਦਾਂ ਆ ਜਾ ਬਈਏ ਘੜੀ।
ਹਾਏ ਹਾਏ, ਚੱਲ ਠਹਿਰ ਕੇ ਧਰ ਲਈ 2 ਮਿੰਟ।
ਨਹੀਂ ਚਾਹ ਉੱਥੋਂ ਪੀਤੀ ਆ, ਕਿੰਨੀ ਵਾਰੀ ਪਿਆਲਤੀ ਹੌਲੀ ਹੌਲੀ ਉਹਨਾਂ।
ਲੰਮੇ ਪੈ ਜਾਓ ਘੜੀ ਤੁਸੀਂ।
ਨਹੀਂ ਲੰਮੇ ਕੀ ਪੈਣਾ ਭੈਣ ਜੀ, ਆ ਮੈਂ ਦੋ ਘੜੀਆਂ ਬਹਿਣਾ ਜਾਵਾਂ।
ਹਰ ਵਾਰੀ ਤੁਸੀਂ ਇਕੱਲੇ ਹੀ ਆ ਜਾਂਦੇ।
ਮੈਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਦਵਿੰਦਰ?
ਠੀਕ ਆ।
ਕੁੜੇ ਇਹਨੂੰ ਕੀ ਹੋਇਆ, ਬੜਾ ਮੂੰਹ ਫੁਲਾਇਆ?
ਹਾਏ ਰੱਬਾ, ਉਦਾਂ ਮਾਂ ਨੌਂ ਸੱਸ ਸੱਚੀਆਂ ਸਵਿਤਰੀਆਂ ਬਣਦੀਆਂ ਵਾ। ਕਹਿੰਦੀਆਂ ਵੀ ਅਸੀਂ ਤੇ ਕਿਤੇ ਕੋਈ ਸਾਡੇ ਚ ਵਾਲਾ ਹੈ ਹੀ ਨਹੀਂ ਆ, ਤੇ ਕਿੱਡੀ ਛੇਤੀ ਮਾਸੀ ਨੂੰ ਫੋਨ ਕਰਕੇ ਤੇ ਸੱਦ ਲਿਆ ਵਾ। ਸ਼ਿਕਾਇਤਾਂ ਦੱਸਣਗੀਆਂ ਨਾ ਹੁਣ। ਕੋਈ ਨਹੀਂ, ਐਰਕਾ ਮਾਸੀ ਨੂੰ ਦੱਸ ਲੈਂਦੇ। ਜੇ ਕਿਤੇ ਬੋਲੀ ਨਾ ਮਾਸੀ, ਮਾਸੀ ਦੀਆਂ ਦੌੜਾਂ ਵੀ ਇਦਾਂ ਦੀਆਂ ਕਰਾਉਂਗੀ ਨਾ, ਮਾਸੀ ਵੀ ਚੇਤੇ ਕਰੂਗੀ।
ਜੇ ਭੈਣ ਜੀ ਨੇ ਚਾਹ ਵੱਲੋਂ ਮਨਾ ਕਰਤਾ ਤੇ ਤੂੰ ਬਹਿ ਹੀ ਗਈ ਪੁੱਤ।
ਨਹੀਂ ਭੈਣ ਜੀ, ਪੀਉਂਗੀ ਪਰ ਠਹਿਰ ਕੇ ਪੀ ਕੇ ਹੀ ਜਾਊਂਗੀ, ਮੈਂ ਓਦਾਂ ਨਹੀਂ ਜਾਂਦੀ ਅਜੇ। ਪਰ ਉੱਥੇ ਪੀ ਕੇ ਆਈ ਆ, ਰੋਟੀ ਖਾਧੀ, ਚਾਹ ਪੀਤੀ, ਕਿੱਥੇ ਪਾਈ ਜਾਣੀਆਂ ਘੜੀ ਮੁੜੀ।
ਚਲੋ ਚੱਲ ਠੀਕ ਆ ਫਿਰ, ਠਹਿਰ ਕੇ ਪੀ ਲਿਓ।
ਬਹਿ ਜਾ ਪੁੱਤ।
ਕਿੱਧਰ ਆਏ ਸੀ ਮਾਸੀ? ਕਿਹਦਾ ਭੋ ਕਿਹਦਾ ਸੀ?
ਨਹੀਂ, ਉਹ ਸਹੇਲੀ ਭੈਣ ਹੀ ਆ ਭਰਤ, ਤੇ ਉਹਨੇ ਚੇਚਾ ਸੱਦਿਆ, ਮੈਂ ਕਿਹਾ ਮਾਣ ਤਾਣ ਵੀ ਰੱਖਣਾ ਚਾਹੀਦਾ।
ਅੱਛਾ ਅੱਛਾ,
ਤੇ ਫਿਰ ਮੈਂ ਚਲ ਗਈ ਤੇ ਆਉਂਦੇ ਆਉਂਦਿਆਂ ਦਿਲ ਨੂੰ ਲੇਟ ਜਾ ਪਿਆ, ਮੈਂ ਕਿਹਾ ਦੀਪ ਕੋ ਕੇ ਹੀ ਜਾਨੀ।
ਨਹੀਂ ਚੱਲ ਕੋਈ ਨੀ, ਚੰਗਾ ਬਹਾਨੇ ਨਾਲ ਤੁਸੀਂ ਆ ਗਏ। ਓਦਾਂ ਜੇ ਮੈਂ ਫੋਨ ਕਰ ਵੀ ਦਿੰਦੀ, ਤੁਸੀਂ 100 ਬਹਾਨੇ ਮਾਰਨੇ ਸੀ, ਅਜੇ ਨਹੀਂ ਟਾਈਮ, ਅੱਜ ਆਊਂ ਕੱਲ ਆਊਂ, ਤੇ ਚੱਲ ਲਾਗੇ ਆਇਆ ਹੋਵੇ ਬੰਦਾ ਆ ਹੀ ਜਾਂਦਾ।
ਆਹੋ ਦੀਪ, ਤੈਨੂੰ ਪੁੱਤ ਪਤਾ ਵਾ ਵੀ ਨਿਕਲਿਆ ਵੀ ਨਹੀਂ ਜਾਂਦਾ, ਤੇ ਆਨੇ ਬਹਾਨੇ ਹੀ ਆ। ਤੇ ਆਉਂਦੇ ਆਉਂਦੀ ਮੈਂ ਕਿਹਾ ਹੋ ਜਾਨੀ ਆ।
ਚਲੋ ਕੋਈ ਨੀ।
ਉਹ ਨਿੱਕੀ ਕੁੜੀ ਕਿੱਥੇ ਆ?
ਮੰਮੀ ਉਹ ਤਾਂ ਗਈ ਉੱਧਰ ਖੇਡਣ ਤੇ ਆਈ ਨਹੀਂ ਆ, ਜਾਓ ਵੇਖੋ ਹਾਂ ਮਾੜਾ ਜਿਹਾ, ਸਤਾਉਂਦੀ ਹੋਣੀ ਆ ਦੀਦੀ ਨੂੰ।
ਹਾਏ ਨੀ ਕਦੋਂ ਦੀ ਗਈ ਆ ਕੁੜੀ,
ਆਏ ਹਾਏ, ਫਿਰ ਕੀ ਹੋਇਆ, ਉਹਨਾਂ ਨੇ ਫੜਾ ਜਾਣੀ ਸੀ, ਲੱਗ ਗਈ ਹੋਣੀ ਯਾਰ, ਜਾ ਵੇਖ ਆਓ ਇੱਕ ਵਾਰੀ।
ਭਾਵੇਂ ਸੁੱਤੀ ਹੋਵੇ ਉੱਥੇ।
ਚੱਲ ਵੇਖ ਲੋ, ਸੌਂ ਗਈ ਹੋਊ ਤੇ ਸਭ ਤੋਂ ਵਧੀਆ, ਸੁੱਤੀ ਰਹਿਣ ਦਿਓ ਫਿਰ।
ਚੰਗਾ।
ਹੋਰ ਮਾਸੀ?
ਹਾਂ ਠੀਕ,
ਮਾਸੀ ਉੱਧਰ ਨਾ ਬਈਏ।
ਆ ਜਾ।
ਹਾਂ ਚੱਲ ਬਹਿ ਜਾਓ ਤਾਂ ਹੋ ਕੇ, ਮੈਂ ਕਿਹਾ ਚੱਲ।
ਵਾਹਿਗੁਰੂ। ਹਾਏ
ਉਹ ਤਾਂ ਬੜਾ ਹੀ ਮਾਸੀ ਸੁੱਖ ਆ, ਇਧਰੋਂ ਹਵਾ ਆਉਂਦੀ ਰਹਿੰਦੀ ਆ, ਪੱਖੇ ਦੀ ਵੀ ਨੀ ਲੋੜ ਪੈਂਦੀ।
ਆ ਇਧਰ ਆਉਂਦੀ ਹਵਾ, ਖੁੱਲਾ ਵਾ ਨਾ।
ਆਹੋ, ਨਾਲੇ ਮੈਂ ਕਿਹਾ ਕੱਲ ਦੀ ਔਖੀ ਸੌਖੀ ਜੀ ਹੋਈ ਆ, ਐਵੇਂ ਕੰਨ ਲਾ ਲਾ ਗੱਲਾਂ ਸੁਣੂ ਵੀ ਪਤਾ ਨੀ ਮਾਸੀ ਨਾਲ ਕੀ ਕਰਦੀ ਆ।
ਆਹ ਮੈਂ ਕਹਿਣ ਡਈ ਤੇ ਬੜੀ ਢਿੱਲੀ ਢਿੱਲੀ ਜੀ ਸੀ।
ਢਿੱਲੀ ਤੇ ਆਪੇ ਹੋਣਾ ਵਾ, ਬਥੇਰਾ ਕੁਝ ਮਾਸੀ ਕੱਲ ਹੋਇਆ ਤੇਰੇ ਤੋਂ ਕੀ ਹੁੰਦਾ।
ਇਹੋ ਕੁਛ ਹੁੰਦਾ ਰਹਿੰਦਾ। ਫੇਰ ਹੁਣ ਕੀ ਹੋ ਗਿਆ ਵਾ?
ਹੁਣ ਮੈਂ ਪਾਈ ਚੰਗੀ ਠੰਡ, ਮਾਰੀ ਚਪੇੜ ਕੱਲ ਮੈਂ ਕੱਸ ਕੇ ਬੂਥੇ ਤੇ।
ਅੱਛਾ ਪੁੱਤ, ਨਾ ਹੱਥੀ ਨਾ ਪਿਆ ਕਰ।
ਹੋਰ ਹੱਥੀਂ ਕੀ ਪੈਣਾ ਮਾਸੀ, ਬੋਲਣੀ ਬੜਾ ਲੱਗ ਪਈ ਸੀ, ਇੰਨਾ ਬਕਵਾਸ ਕਰਦੀ ਸੀ ਆ, ਮਾੜੇ ਚੰਗੇ ਇਲਜ਼ਾਮ ਲਾਉਂਦੀ ਸੀ ਮੇਰੇ ਤੇ।
ਅੱਛਾ ਕਿਉਂ?
ਹੋਰ ਕਿਤੇ ਦਿਮਾਗ ਖਰਾਬ ਹੋ ਗਿਆ ਉਹਦਾ,
ਲਾ ਮੇਰੀ ਡੁੱਲੇ ਵਿਗੜੇ ਤੋਂ ਸੱਸ ਵੀ ਕਵੇ, ਇਹ ਵੀ ਭਾਵੇਂ ਕਹਿ ਲੇ, ਪਰ ਏਦਾਂ ਦਾ ਇਲਜ਼ਾਮ ਕਿਉਂ ਲਾਇਆ?
ਤਾਂ ਹੀ ਤੇ ਫਿਰ ਮੈਨੂੰ ਗੁੱਸਾ ਚੜਿਆ। ਮੈਂ ਕਿਹਾ ਅੱਜ ਇਹ ਮੇਰੇ ਤੇ ਲਾਉਣ ਡਈ ਆ, ਕੱਲ ਨੂੰ ਮੇਰੀਆਂ ਧੀਆਂ ਜਵਾਨ ਹੋਣੀਆਂ, ਇਹਦੇ ਵਰਗੀ ਦਾ ਕੀ ਪਤਾ, ਕੋਈ ਨਾ ਕੋਈ ਮਨੋਂ ਬਣਾ ਕੇ ਗੱਲ ਮੇਰੇ ਧੀਆਂ ਤੇ ਵੀ ਗੰਢ ਦੇਵੇ।
ਇਹ ਤਾਂ ਗੱਲ ਸੱਚੀ ਲਾ ਹੀ ਸਕਦੀ ਆ ਹੈਂ ਵੀ ਇਹਨੇ ਸਾਨੂੰ ਕੀ ਕਰ ਲੈਣਾ।
ਆਹ
ਤੇ ਪਰ ਸੂਤਰ ਕਰਕੇ ਰੱਖੀ, ਕਿਸੇ ਦੀ ਖਵਾਈ ਨਾ ਮਾੜੀ ਚੰਗੀ ਗੱਲ।
ਨਹੀਂ, ਮੈਂ ਤੇ ਮਾਤਾ ਵੀ ਤਾਈਓ ਗੁੰਮਸੁੰਮੀ ਆ। ਮੈਂ ਕਿਹਾ, ਮੈਨੂੰ ਤੂੰ ਅੱਡ ਕਰ ਮੰਮੀ, ਮੇਰਾ ਨੀ ਸੂਤਰ ਆਉਂਦਾ। ਮੈਂ ਕਿਉਂ ਮਾਸੀ ਸੁਣਾ ਕਿਸੇ ਤੋਂ, ਜਦੋਂ ਮੈਂ ਕਿਸੇ ਨਾਲ ਮਾੜੀ ਕਰਦੀ ਨੀ ਤੇ ਮੈਂ ਸੁਣਾ ਵੀ ਕਿਉਂ ਕਿਸੇ ਕੋ।
ਨਾਲੇ ਜਦੋਂ ਆਪਣੀ ਕਰਕੇ ਕਿਰਤ ਖਾਣ ਡਈ ਆ ਤੇ ਫਿਰ ਕਿਸੇ ਦੀ ਕਿਉਂ ਸੁਣਨੀ ਆ?
ਆਹ
ਹੈਂ, ਮਹਾਰਾਜ ਨੇ ਧੀਆਂ ਪਾਲ ਦੇਣੀਆਂ, ਟੈਨਸ਼ਨ ਨਾ ਲੈ ਤੂੰ।
ਅਸੀਂ ਤਾਈਓ ਮੈਂ ਗੇੜੇ ਤੇ ਗੇੜਾ ਰੱਖਦੀ ਆ। ਆ ਜੇ ਮੈਂ ਨਾ ਆਉਂਦੀ ਤੇ ਆ ਮੈਨੂੰ ਤੂੰ ਕਿੱਥੋਂ ਦੱਸਣੀ ਸੀ ਗੱਲ?
ਉਹ ਚੰਗਾ ਆ ਮਾਸੀ ਜੀ ਤੁਸੀਂ ਆ ਗਏ। ਮੈਂ ਫੋਨ ਤੇ ਗੱਲ ਤੁਹਾਡੇ ਨਾਲ ਤਾਂ ਨਹੀਂ ਜ਼ਿਆਦੀ ਕਰਦੀ, ਫਿਰ ਮੈਨੂੰ ਇਹ ਹੁੰਦਾ ਕਿਤੇ ਕੋਈ ਰਿਕਾਰਡਿੰਗ ਲਾ ਕੇ ਭਾਬੀ ਵਰਗੀ ਜਾਂ ਉਧਰ ਉਧਰ ਗੱਲ ਨਾ ਨਿਕਲ ਜੇ, ਮੈਂ ਤਾਂ ਨਹੀਂ ਕਰਦੀ ਗੱਲ।
ਆਹ ਤੇ ਚੰਗੀ ਨਵੀਂ ਸੁਣ ਲਈ ਆ। ਹੁਣ ਕੰਮ ਤੇ ਕਰਨਾ ਹੀ ਪੈਂਦਾ ਵਾ, ਤੇ ਇਹਦਾ ਕੀ ਕੰਮ ਇਲਜ਼ਾਮ ਲਾਉਣ ਦਾ?
ਨਹੀਂ, ਕੰਮ ਮੈਂ ਕਰਨਾ, ਮੈਂ ਤਾਂ ਫੇਰ ਜਾਣ ਲੱਗ ਪੈਣਾ ਕੰਮ ਤੇ। ਮੈਂ ਛੱਡਿਆ ਸੀ 3-4 ਦਿਨ, ਮੈਂ ਨਹੀਂ ਗਈ। ਇਹਨੇ ਆ ਉਦਾਂ ਕਿਤੇ ਉਹ ਲੰਘਦੀ ਤੇ ਮੁੰਡਾ ਲਾਗੋਂ ਲੰਘਣ ਡਿਆ ਸੀ ਗੁਆਂਢੀਆਂ ਦਾ, ਤੇ ਇਹਨੇ ਲਿਆ ਵੇਖ। ਇਹ ਮੁੜ ਕੇ ਕਈ ਦੀਆਂ ਕਈ ਬਣਾਈਆਂ, ਮੈਂ ਫੋਟੋਆਂ ਖਿੱਚ ਲਈਆਂ, ਮੈਂ ਉਹ ਕਰ ਲਿਆ, ਮੈਂ ਜੇ ਕਰ ਲਿਆ। ਮੈਂ ਕਿਹਾ ਚੱਲ ਇਸੇ ਤੇ ਇਦਾਂ ਹੀ ਸਹੀ।
ਧੀਏ ਬਗਾ ਉਹਨਾਂ ਦੇ ਘਰ ਕੋਈ ਆਉਂਦਾ ਹੋਊਗਾ, ਮੁੰਡਿਆਂ ਨਾਲ ਮੁੰਡੇ, ਕੁੜੀਆਂ ਨਾਲ ਕੁੜੀਆਂ।
ਨਹੀਂ, ਉਹਨਾਂ ਦਾ ਆਪਣਾ ਵੀ ਮੁੰਡਾ ਇੱਕ ਜੇ ਤੁਰਿਆ ਫਿਰਦਾ, ਉਦਾਂ ਵਿਆਹਿਆ ਨਹੀਂ ਆ।
ਅੱਛਾ।
ਤੇ ਚਲੋ ਸਾਨੂੰ ਕੀ, ਤੁਰਿਆ ਫਿਰਦਾ ਤੁਰਿਆ ਫਿਰੇ।
ਤੂੰ ਜਾਨੀ ਆ ਆਪਣੀ ਮਿਹਨਤ ਕਰਨ ਤੇ ਉਹਨਾਂ ਆਪਣੇ ਘਰ ਤੁਰੇ ਫਿਰਨਾ ਵਾ ਤੇ ਸਾਨੂੰ ਕਾਹਦਾ?
ਆਹ ਨਾ ਜਦੋਂ ਆਪਾਂ ਚੋਰ ਨਹੀਂ, ਚੋਰ ਦੇ ਭਾਈ ਨਹੀਂ, ਆਪਾਂ ਕਿਸੇ ਤੋਂ ਗੱਲ ਕਿਉਂ ਸੁਣੀਏ? ਬਥੇਰਾ ਇਹਨੇ ਕੱਲ ਮੈਂ ਤੇ ਪਿੰਡ ਚਲ ਗਈ, ਮੈਂ ਤੇ ਸਵੇਰੇ ਗਈ ਤੇ ਮੈਂ ਸ਼ਾਮੀ ਲੇਟ ਹੋ ਗਈ ਆਉਂਦਿਆਂ ਆਉਂਦਿਆਂ। ਮੇਰੇ ਆਉਂਦਿਆਂ ਨੂੰ ਬਥੇਰਾ ਇਹਨੇ ਮੇਲਾ ਲਾਇਆ, ਇਕੱਠੇ ਕੀਤੇ, ਉਹ ਵੀ ਖਲੋਤੇ ਆਣ ਕੇ, ਉਹਨਾਂ ਨੂੰ ਵੀ ਕਰੀ ਜਾਵੇ ਤੁਹਾਡਾ ਮੁੰਡਾ ਨਹੀਂ ਚੰਗਾ, ਇਹ ਇੱਧਰੋਂ ਇਹ ਨਹੀਂ ਚੰਗੀ ਐ ਉਹ। ਪਹਿਲਾਂ ਮਾਰੀ ਚਪੇੜ ਬੂਥੇ ਦੇ ਮੈਂ, ਮੁੜ ਕੇ ਉਹਨੇ ਵੀ ਮਾਰੀ ਕੱਢ ਕੇ।
ਉਹਨੇ ਵੀ ਮਾਰੀ ਮੁੜ ਕੇ।
ਆਹੋ, ਤੇ ਅਗਲੀ ਨੇ ਤੇ ਪੁੱਤਾਂ ਵਾਂਗੂ ਦਿਓਰ ਪਾਲਿਆ ਵਾ, ਤੇ ਉਹਨੂੰ ਆਂਦੀ ਸੀ ਲੈ ਜਾਓ ਇਹਨੂੰ ਆਪਣੇ ਘਰ ਬਿਠਾ ਲਓ ਖੜ ਕੇ। ਅਗਲੇ ਬਰਦਾਸ਼ਤ ਕਰਦੇ ਇਹੋ ਜਿਹੀਆਂ ਗੱਲਾਂ?
ਤੇ ਤੂੰ ਕਹਿਣਾ ਸੀ ਇਹਨੂੰ ਖੜੋ, ਮੈਂ ਕੋ ਜਾਵਾਂ, ਮੈਂ ਧੀਆਂ ਦੀ ਮਾਂ ਵਾਂ।
ਆਹੋ। ਉਹ ਮੇਰਾ ਤੇ ਮਾਸੀ ਉਹ ਹੀ ਨਹੀਂ ਕੋਈ ਮਾੜੀ ਚੰਗੀ ਮੂੰਹੋਂ ਕੱਢਣ ਨੂੰ ਜੀ ਕਰਦਾ। ਮੈਂ ਨਹੀਂ ਆ ਮੂੰਹੋਂ ਕੱਢ ਕੇ ਤੇ ਆਪਣੀ ਜ਼ਬਾਨ ਗੰਦੀ ਹੁੰਦੀ ਆ। ਹਾਂ ਸੋਚਦੀ ਹੂੰ ਮੈਂ।
ਪਰ ਉਹ ਨੀ ਨਾ ਸੋਚਦੀ।
ਚਲੋ ਨਹੀਂ ਸੋਚਦੀ ਨਾ ਸੋਚੇ, ਕੀ ਪਤਾ ਸੱਸ ਤੇ ਰੋਜ਼ ਅਰਦਾਸਾਂ ਕਰਦੀ ਰੱਬ ਇਹਨੂੰ ਧੀ ਦਵੇ।
ਕਿੱਦਾਂ ਜੁਰਤ ਪਈ ਵੀ ਇਹਨੂੰ ਲੈ ਜਾਓ? ਤੂੰ ਕੋਈ ਗੋਂਗਲੂ ਮੂਲੀਆਂ ਵਾ ਵੀ ਜਿਹੜਾ ਮਰਜ਼ੀ ਲੈ ਜੇ।
ਐਵੇਂ ਜਾਣ ਕੇ ਕਿ ਬਕਵਾਸ ਕਰਨ ਦੀ ਆਦਤ ਪਈ ਆ।
ਇਹਦੇ ਨਾਲ ਮੱਥਾ ਨਾ ਲਾਇਆ ਕਰ, ਨਾ ਇਹਨੂੰ ਕੁਆਇਆ ਕਰ।
ਵੇਖਾਂ ਹਾਂ ਇੱਥੋਂ ਉਹ ਗੁੱਜਰਾਂ ਦੀ ਟੱਪਰੀ ਵਾਂਗੂ ਚੁੱਕ ਕੇ ਤੇ ਅੰਦਰ ਵੜ ਗਈ ਲੈ ਕੇ ਜਾ ਕੇ, ਵੀ ਇੱਥੇ ਚੁਗਲੀਆਂ ਨਹੀਂ ਹੋਣੀਆਂ, ਦਵਿੰਦਰ ਬੈਠੀ ਆ। ਚੱਲ ਹਾਂ ਮੈਂ ਵੀ ਲਾਗੇ ਜਾ ਕੇ ਬਹਿ ਜਾਣੀ, ਮੈਨੂੰ ਕਿਹੜਾ ਠਾਲ ਦੇਣ ਲੱਗੀ ਆ।
ਇਹਨੂੰ ਮੈਂ ਪੁੱਛਾਂ ਨਾ ਇੱਕ ਵਾਰੀ।
ਐਵੇਂ ਤੇਰੇ ਵੈਰ ਪੈਣਗੇ।
ਮਾਸੀ ਜੀ ਹੋਰ ਸੁਣਾਓ ਫਿਰ ਪਰਿਵਾਰ ਦੀ, ਸੁਣਾਓ ਕੋਈ ਨਵੀਂ ਤਾਜੀ ਪਿੰਡ ਦੀ।
ਨਵੀਂ ਤਾਜੀ ਤੁਹਾਡੇ ਘਰ ਹੀ ਬਥੇਰੀਆਂ ਹੁੰਦੀਆਂ ਵਾ ਜਿਹੜੀਆਂ ਮੈਂ ਸੁਣ ਡਈ ਆ।
ਸਾਡੇ ਘਰ ਕਾਹਦੀਆਂ ਨਵੀਆਂ ਤਾਜ਼ੀਆਂ ਹੁੰਦੀਆਂ ਵਾ?
ਹਾਂ, ਜਿਹੜੀ ਨਹੀਂ ਵੀ ਗੱਲ ਕਰਨੀ ਉਹ ਵੀ ਇੱਥੇ ਮੈਂ ਸੁਣ ਡਈ ਆ ਇਹਦੇ ਮੂੰਹੋਂ।
ਹੋ ਸਾਰੇ ਹੁੰਦੀ ਆ ਇਹ।
ਰਲ ਮਿਲ ਕੇ ਰਿਹਾ ਕਰੋ, ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ। ਜੇ ਰੱਬ ਨੇ ਉਹਨੂੰ ਪਾਈ ਆ ਨਾ ਤੇ ਉਹਨੇ ਕੱਟ ਵੀ ਦੇਣੀ ਆ।
ਅਸੀਂ ਕੀ ਕਹਿ ਤਾ ਇਹੋ ਜਿਹੇ ਨੂੰ?
ਇਲਜ਼ਾਮ ਨਹੀਂ ਲਾਈਦੇ ਹੁੰਦੇ ਮਾੜੇ ਚੰਗੇ।
ਇਲਜ਼ਾਮ ਅੱਜ ਕੱਲ ਇੱਕ ਦੂਜੇ ਤੇ ਹਰ ਕੋਈ ਲਾ ਦਿੰਦਾ ਵਾ। ਆਹ ਸਾਡੇ ਪਿੰਡ 'ਚ ਹੀ ਗੱਲ ਹੋਈ ਸੀ ਵੀ ਮਤਲਬ ਉਹਦਾ ਨਾ ਘਰ ਵਾਲਾ ਮਰ ਗਿਆ ਤੇ ਉਹਨੂੰ ਆਂਢ ਗੁਆਂਢ ਹੀ ਨਹੀਂ ਸੀ ਟਿਕਣ ਦਿੰਦਾ, ਟਿਕਣ ਨਹੀਂ ਸੀ ਕੀ ਨਹੀਂ ਸੀ ਦਿੰਦਾ, ਉਹਦਾ ਲੱਛਣ ਨਹੀਂ ਸੀ ਠੀਕ ਮਾਸੀ ਜੀ। ਤੇ ਇਦਾਂ ਹੀ ਕਿਸੇ ਨਾਲ ਉਹਦੀ ਸੈਟਿੰਗ ਸ਼ੂਟਿੰਗ ਹੋ ਗਈ ਤੇ ਉਹ ਫਿਰ ਘਰਦਿਆਂ ਦੇ ਸਿਰ 'ਚ ਪਾਤੀ ਸਵਾਹ, ਅਗਲਾ ਕੱਢ ਕੇ ਉਹ ਮਾਰੀ ਆ।
ਕੋਈ ਨੀ, ਜਿਹਦੇ ਹੋਣਗੇ ਹੋਣਗੇ, ਜਦੋਂ ਵੇਖਾਂਗੇ ਉਦੋਂ ਦੱਸਾਂਗੇ।
ਆਹੋ ਮੈਂ ਤੇ ਗੱਲ ਕੀਤੀ ਵੈਸੇ।
ਆਏ ਤੁਹਾਡੀ ਧੀ ਚੰਗੀ ਭਲੀ ਆ।
ਹਾਂ ਨਹੀਂ ਨਹੀਂ ਮਾਸੀ ਜੀ, ਸਾਰਿਆਂ ਨੂੰ ਆਪਣੇ ਧੀਆਂ ਪੁੱਤ ਚੰਗੇ ਲੱਗਦੇ ਆ, ਇਹ ਤੇ ਬਾਹਰ ਪਤਾ ਲੱਗਦਾ ਵੀ ਮਾੜਾ ਕੌਣ ਤੇ ਚੰਗਾ ਕੌਣ ਆ, ਫਿਰ ਬਾਹਰਲੇ ਹੀ ਦੱਸਦੇ ਹੁੰਦੇ ਆ।
ਉਹ ਆਹੋ, ਜਿੱਦਾਂ ਦਾ ਕੋਈ ਆਪ ਹੋਵੇ ਉਦਾਂ ਦਾ ਦੂਜੇ ਨੂੰ ਵੀ ਸਮਝਦਾ ਨਾ।
ਉਹ ਮਾਸੀ ਜੀ, ਮੈਂ ਹੋੜੇ ਮਿਹਣੇ ਨਹੀਂ ਭੇੜਨੇ ਤੁਹਾਡੇ ਨਾਲ। ਮੈਂ ਤੇ ਚਲੋ ਪਰਿਵਾਰ ਦੀ ਰਾਜੀ ਬਾਜੀ ਪੁੱਛੀ ਵੀ ਕਿੱਦਾਂ ਆਉਣੇ ਹੋਏ, ਕਿੱਦਾਂ, ਤੁਸੀਂ ਤੇ ਗਾੜੀ ਲੜਨ ਵਾਲੀਆਂ ਗੱਲਾਂ ਕਰਦੇ ਜੇ।
ਅੱਛਾ, ਤੇ ਅਸੀਂ ਦੱਸਤਾ, ਮੈਂ ਵੀ ਤੁਹਾਨੂੰ ਇਹੋ ਹੀ ਦੱਸਣ ਡਈ ਸੀ ਵੀ ਸਾਡੇ ਖਾਨਦਾਨ 'ਚ ਇਹੋ ਜਿਹਾ ਕੰਮ ਹੈ ਨਹੀਂ ਜਿਹੜਾ ਤੁਸੀਂ ਦੱਸਣ ਡਏ ਈ।
ਉਹ ਤੇ ਚੱਲ ਮੌਕੇ ਨੇ ਦੱਸਣਾ ਸੀ, ਉਹ ਤੇ ਪਰਮਾਤਮਾ ਉੱਤਰ ਕੇ ਲੜਨ ਵਾਲੀ ਮੇਰੇ ਨਾਲ ਕੀਤੀ ਆ। ਐਡਾ ਵੱਡਾ ਮੇਰੇ ਹੱਥ ਸਬੂਤ ਆਇਆ ਸੀ, ਅੱਜ ਸਾਰਾ ਪਤਾ ਲੱਗ ਜਾਣਾ ਸੀ ਤੁਹਾਡੇ ਬੈਠਿਆਂ ਹੀ ਵੀ ਖਾਨਦਾਨ ਕਿਹੜਾ ਚੰਗਾ ਤੇ ਕਿਹੜਾ ਗੰਦਾ ਵਾ। ਉਹ ਤੇ ਕੋਈ ਨਹੀਂ, ਹੁਣ ਮੈਂ ਪੱਕੇ ਪੈਰੀ ਹੋ ਕੇ ਸਬੂਤ ਹੱਥ 'ਚ ਕਰਕੇ ਨਾ ਫੇਰ ਹੀ ਦੱਸੂਗੀ ਵੀ ਕੌਣ ਚੰਗਾ ਤੇ ਕੌਣ ਗੰਦਾ ਵਾ, ਠੀਕ ਆ?
ਚਲੋ ਕੋਈ ਨਹੀਂ। ਇਹ ਵੀ ਲੱਗ ਜੂ ਪਤਾ।
ਆਹੋ, ਉਹ ਤੇ ਮੌਕਾ ਹੀ ਦੱਸੂਗਾ।
ਇਹ ਵੀ ਲੈ ਲਾਂਗੇ ਪਤਾ।
ਉਹ ਮਾਸੀ ਜੀ ਛੱਡੋ, ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਜੇ। ਹੁਣ 20 ਸਾਲਾਂ ਬਾਅਦ ਕਿਸੇ ਨੇ ਮੈਨੂੰ ਚੰਗੀ ਮਾੜੀ ਦੱਸਣਾ, ਮੈਨੂੰ ਪਤਾ ਮੈਂ ਜਿੱਦਾਂ ਦੀ ਹੈਗੀ ਆ ਤੇ ਸਾਰਿਆਂ ਨੂੰ ਵੀ ਪਤਾ ਵਾ, ਐਵੇਂ ਨਾ ਟੈਨਸ਼ਨ ਲਓ।
ਸੁਣ ਲੈ ਮੇਰੀ ਧਿਆਨ ਨਾਲ, ਖਾਨਦਾਨ ਨਾ ਕਿਸੇ ਦਾ ਨੌਲਣਾ ਤੇ ਨਾ ਨਲਵਾਈ। ਸਾਡਾ ਖਾਨਦਾਨ ਪਤਾ ਕਿੰਨਾ ਚੰਗਾ ਵਾ, 20 ਪਿੰਡਾਂ 'ਚ ਸਾਡੀ ਕਿਤੇ ਸੋਭਾ ਹੁੰਦੀ ਆ।
ਉਹ ਮਾਸੀ ਜੀ ਤੁਸੀਂ ਟੈਨਸ਼ਨ ਨਾ ਲਓ, ਮੈਨੂੰ ਸਾਰਾ ਹੀ ਪਤਾ ਵਾ।
ਉਹ ਮੈਨੂੰ ਮੈਂ ਮਾਸੀ ਜੀ ਕੀ ਕਹਿਣਾ ਤੁਹਾਨੂੰ, ਉਹ ਜਿਹੜੀਆਂ ਲਾਉਣ ਵਾਲੀਆਂ ਨਾ ਉਹ ਮਿੰਟਾਂ 'ਚ ਦੀ ਲਾ ਕੇ ਹੀ ਤਾਂ ਹੋ ਜਾਂਦੀਆਂ ਵਾ, ਪਤਾ ਵੀ ਨਹੀਂ ਚੱਲਦਾ।
ਉਹ ਜਾਓ, ਜਾ ਕੇ ਤੇ ਘੜੀ ਆਰਾਮ ਕਰੋ, ਡਹਿ ਪਏ ਜੇ ਸਿੰਗੜ ਆਉਣ।
ਇਹ ਤੇ ਹੁਣ ਮੌਕਾ ਹੀ ਦੱਸੂਗਾ, ਕੋਈ ਗੱਲ ਨਹੀਂ।
ਵੇਖ ਲਾ, ਫੇਰ ਤੂੰ ਮੈਨੂੰ ਆਨੀ ਇਹਦੇ ਨਾਲ ਛੇੜ ਆਉਂਦੀ ਆ।
ਉਹ ਮਾਸੀ ਮੈਂ ਤੁਹਾਨੂੰ ਕਿਹਾ ਸੀ ਵੀ ਚੁੱਪ ਹੀ ਰਹੋ।
ਗੱਲਾਂ ਕਰ ਗਈ ਨਾ ਫੇਰ। ਕਿ ਇੱਥੇ ਕਿੱਦਾਂ ਨਸ਼ੇਬਾ ਹੋਣਾ ਵਾ। ਇੱਟ ਚੁੱਕਿਆ ਪੱਥਰ ਚੁੱਕੀ ਆ ਤੇ ਫੇਰ ਸੂਤਰ ਆਉਂਦਾ ਵਾ, ਥੱਲੇ ਨਾ ਲੱਗੀ ਇਹਨਾਂ ਦੇ।
ਨਾਨੀ ਆਈ ਤੇਰੀ? ਨਾਨੀ ਆਈ ਹੈ ਨਾ? ਪਤਾ ਕਿ ਨਹੀਂ? ਪਤਾ ਕਿ ਨਹੀਂ? ਨਾਨੀ ਆਈ ਆ। ਆਹੋ ਚੱਲ ਨਾਨੀ ਕੋ ਚੱਲ ਜਾ।
ਉਰੇ ਆ, ਮੇਰੀ ਗੱਲ ਸੁਣ ਆ ਮਾਤਾ।
ਭਲਾ ਇਹ ਕੀ ਆ?
ਮੇਰੀ ਸੁਣ ਲੈ ਗੱਲ।
ਭੌਂ ਲਿਆ ਤੇ।
ਭੌਂ ਤੇ ਤੁਹਾਨੂੰ ਬੜੇ ਆਉਂਦੇ ਆ। ਆ ਜਿਹੜੀ ਆਈ ਹੈ ਨਾ ਮਾਸੀ ਦੀਪ ਦੀ, ਵੰਨ ਸਵੰਨੀਆਂ ਖਾਨਦਾਨ ਤੇ ਪਤਾ ਨਹੀਂ ਕੀ ਕੀ ਗੱਲਾਂ ਕਰਨ ਡਈ ਵੰਨ ਸਵੰਨੀਆਂ। ਇਹਨੂੰ ਕਹ ਬੰਦਿਆਂ ਵਾਂਗੂ ਚੱਲ ਜਾ, ਮੇਰੇ ਕੋ ਕਿਤੇ ਹੋਰ ਨਾ ਕੁਛ ਸੁਣ ਲੈ।
ਕੀ ਹੋਇਆ ਹੁਣ?
ਵੱਡੀ ਖਾਨਦਾਨ ਵਾਲੀ ਹੈ, ਇਹ ਕੌਣ ਹੋਣਾ ਤੀਜੇ ਪਿੰਡੋਂ ਆਣ ਕੇ ਸਾਡੀਆਂ ਗੱਲਾਂ ਬਣਾਉਂਦੀ ਆ?
ਕੀ ਹੋਇਆ?
ਹੋਣਾ ਕੀ ਆ, ਅਗਲੀ ਮੈਨੂੰ ਲਾ ਲਾ ਗੱਲਾਂ ਕਰਨ ਡਈ ਆ, ਮੈਂ ਨਿਆਣੀ ਨਹੀਂ ਆ।
ਤੂੰ ਕੰਧਾਂ ਨੂੰ ਸੁਣ ਡਈ ਲਾ ਲਾ ਕੇ?
ਆਹੋ।
ਕਿੱਥੇ ਗਈ?
ਗਈ ਹਾਂ ਉੱਥੇ ਮੈਂ ਤੇ ਰਾਜੀ ਬਾਜੀ ਪੁੱਛੀ, ਉਹ ਕਿੱਥੇ ਚੜੀ ਕਿੱਥੇ ਉਤਰੀ, ਤੁਹਾਡੇ ਘਰ 'ਚ ਜੋ ਹੋਣ ਡੀਆਂ ਸਾਡੇ ਘਰ ਨਹੀਂ ਹੁੰਦੀਆਂ, ਤੁਹਾਡੇ ਘਰ ਅਲੋਕਾਰ ਹੁੰਦੀਆਂ ਵਾ, ਸਾਡੇ ਖਾਨਦਾਨ 'ਚ ਇਹੋ ਜਿਹੀਆਂ ਗੱਲਾਂ ਨਹੀਂ ਚੱਲਦੀਆਂ। ਮੈਂ ਕਿਹਾ ਚੱਲਦੀਆਂ ਵਾ ਬਾਹਾਂ ਫੜਨ ਵਾਲੀਆਂ, ਠੀਕ ਆ।
ਦਵਿੰਦਰ, ਆਇਆ ਗਿਆ ਤੇ ਸ਼ਰਮ ਕਰ ਲਿਆ ਕਰੋ ਥੋੜੀ ਬਹੁਤੀ। ਕੀ ਆਖੂਗੀ?
ਉਹ ਕਿੰਨੀ ਕੁ ਸ਼ਰਮ ਕਰਨ ਡਈ ਆ, ਉਹਨੂੰ ਚੁੱਪ ਕਰਾ ਲਾ, ਨਹੀਂ ਤਾਂ ਮੈਂ ਬਾਹੋਂ ਫੜ ਕੇ ਬਾਹਰ ਕੱਢ ਦੇਣੀ, ਤੈਨੂੰ ਮੈਂ ਦੱਸਤਾ ਹੀ। ਮੈਂ ਹੀ ਆ ਜਿਹੜੀ ਸੁਣ ਕੇ ਆ ਗਈ ਆ। ਮੈਂ ਤੇ ਤਾਂ ਇੱਥੋਂ ਗਈ, ਕਹਿਣਾ ਪ੍ਰਾਹੁਣੇ ਆਏ ਆ ਤੇ ਅੰਦਰ ਮਹਾਰਾਣੀ ਪਈ ਆ। ਮੈਂ ਕਿਹਾ ਚੱਲ ਜਾਨੀ ਆ, ਦੁੱਖ ਸੁੱਖ ਦੀ ਕੋਈ ਕਰਦੀ ਆ, ਤੇ ਇਹ ਕਿੱਦਾਂ ਦੀਆਂ ਗੱਲਾਂ ਡਈ ਕਰਨ। ਮੇਰੇ ਥਾਂ ਹੋਰ ਕੋਈ ਹੁੰਦੀ ਨਾ, ਉਹਨੂੰ ਗੁੱਤੋਂ ਫੜ ਕੇ ਮਾਸੀ ਬਾਹਰ ਕੱਢੀ ਹੋਣੀ ਸੀ। ਪਰ ਮੈਂ ਤਾਂ ਵੀ ਇੱਜ਼ਤ ਕਰਦੀ ਆ ਵੀ ਦੀਪ ਦੀ ਮਾਸੀ ਆ, ਪਰ ਇਹ ਤੇ ਮੈਨੂੰ ਸਮਝਦੀ ਨਹੀਂ ਆ। ਇੰਨਾ ਨਹੀਂ ਸਬਰ ਕਰਨ ਡਈ ਵੀ ਆ ਵੱਗ ਪਾਲਣ ਡਏ ਆ, ਇਹ ਨਹੀਂ ਦਿਖਦਾ ਉਹਨਾਂ ਨੂੰ, ਠੀਕ ਆ?
ਚੱਲ ਦਵਿੰਦਰ, ਤੂੰ ਚੁੱਪ ਕਰ, ਤੂੰ ਚੁੱਪ ਕਰ।
ਆਹੋ, ਮੈਂ ਸੱਚੀ ਆ। ਉਹ ਮੇਰੀ ਵੀਡੀਓ ਡਿਲੀਟ ਕਰਕੇ ਤੁਸੀਂ ਸੱਚੀਆਂ ਬਣ ਗਈਆਂ ਨਾ ਸਾਰੀਆਂ, ਤੇ ਸ਼ਰੀਕਾਂ ਕੋ ਮਰਵਾ ਤੇ ਮੇਰੇ ਥੱਪੜ ਹੈ।
ਨਹੀਂ ਮੈਨੂੰ ਨਹੀਂ ਪਤਾ ਕਿਹੜੀ ਵੀਡੀਓ ਦੀ ਤੁਸੀਂ ਗੱਲ ਕਰਦੇ ਜਾਂ ਤਾਂ ਮੈਨੂੰ ਵੀ ਵਿਖਾਲਦੀ ਤੇ ਫੇਰ ਹੀ ਨਾ।
ਜੇ ਕਿਤੇ ਲੱਗ ਜਾਂਦਾ ਨਾ ਪਤਾ ਤੇ ਤੇਰੇ ਪੈਰਾਂ ਥੱਲੇ ਜ਼ਮੀਨ ਨਹੀਂ ਰਹਿਣੀ, ਤੈਨੂੰ ਮੈਂ ਦੱਸਦਾ।
ਤਾਈਓ ਤਾਂ ਮੈਂ ਕਹਿਣ ਡਈ ਮੈਨੂੰ ਵਿਖਾਲਦੀ। ਚੱਲ ਚੁੱਪ ਕਰ ਤੂੰ, ਜਾ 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 ਰੋਟੀ ਖਾ ਲੈ।
ਹਾਂ, ਕਰ ਚੁੱਪ, ਮੈਨੂੰ ਹੀ ਚੁੱਪ ਕਰਾਈ ਸਾਰੀ ਉਮਰ, ਉਹਨੂੰ ਨਾ ਕਰਾਈ ਜਿਹੜੀਆਂ ਲਿਪਸਟਿਕਾਂ ਲਾ ਲਾ ਉੱਥੇ ਬਾਹਾਂ ਫੜਾਉਂਦੀ ਫਿਰਦੀ ਆ।
ਤੇ ਮੇਰਾ ਨਹੀਂ ਮੇਰਾ ਤੇਰੇ ਤੇ ਮਾਣ ਇਹੋ ਜੀ ਤਾਂ ਤੇਰਾ ਕਲੈਣੀ ਦਾ ਕਲੈਣੀ ਮੈਨੂੰ ਵੀ ਨਹੀਂ ਸੜਦੀ, ਮੈਨੂੰ ਕਹਿੰਦੀ ਫਿਰ ਵੇਖ ਕੀ ਕਰਾਂ ਹੁਣ ਮੈਂ ਇਹਦਾ।
ਐਵੇਂ ਤੁਸੀਂ ਤੇ ਛੇੜ ਲਿਆ ਮਾਸੀ ਉਹਨੂੰ।
ਦੀਪ, ਫੁਲਕਾ ਹੀ ਤਿਆਰ ਕਰਨਾ ਸੀ, ਮਾਸੀ ਆਪਣੀ ਨੂੰ ਰੋਟੀ ਖਵਾਲਣੀ ਸੀ।
ਆ ਗਏ ਮੰਮੀ?
ਨਹੀਂ ਨਹੀਂ, ਖਾ ਕੇ ਆਈ ਰੋਟੀ ਮੈਂ।
ਉਹ ਭੋਗ ਤੋਂ ਖਾ ਕੇ ਆਏ ਚੰਗਾ।
ਉਥੋਂ ਖਾ ਕੇ ਆਈ ਨਾ।
ਹਾਏ ਹਾਏ, ਤੇ ਸਾਰੇ ਖਾ ਕੇ ਹੀ ਆਉਂਦੇ ਆ।
ਆਹੋ। ਨਹੀਂ।
ਮੈਂ ਚੱਲ ਚਾਹ ਨਾ ਘੁੱਟ ਬਣਾ ਲਾਂ।
ਹੁਣ ਨਹੀਂ, ਚਾਹ ਚਾਹ ਕਰੀ ਜਾਨੀ, ਚਾਹ ਨੂੰ ਨੀ ਮੇਰਾ ਜੀ ਕਰਨ ਡਿਆ, ਹੁਣ ਮੈਂ ਚੱਲੀ ਬਸ। ਟਾਈਮ ਹੋ ਗਿਆ, ਬੱਸ ਲੰਘ ਜਾਣੀ, ਰਹਿਣ ਦੇ ਤੂੰ।
ਚੱਲ ਬਣਾ ਲਾ। ਤੁਸੀਂ ਮੰਮੀ ਬਹੁਤ ਕਰੋ ਗੱਲਾਂ, ਮੈਂ ਝੱਟ ਬਣਾ ਲਿਆਉਣੀ ਘੁੱਟ ਘੁੱਟ।
ਨਹੀਂ, ਮੈਂ ਕਿਹਾ ਇੱਥੇ ਜੇ ਬਵਾਂ,
ਬਹਿ ਜਾਓ।
ਗਾਂਹ ਹੋ ਕੇ ਉੱਧਰ ਬੈਣੀ ਆ ਚੰਗੀ ਤਰ੍ਹਾਂ। ਭੈਣ ਜੀ, ਲੰਮੇ ਘੜੀ ਪੈ ਜਾਣਾ ਸੀ।
ਅਜੇ ਪੈਰ ਹੋਇਆ ਨੀ ਠੀਕ? ਪੈਰ ਹੋਇਆ ਨੀ ਠੀਕ ਅਜੇ?
ਨਹੀਂ, ਅਜੇ ਨਹੀਂ ਹੋਇਆ।
ਦਵਾਈ ਲਾਣੀ ਸੀ, ਕਿਤੋਂ ਵਿਖਾ ਲੈਣਾ ਸੀ।
ਵਿਖਾਲਦੀ ਹੁੰਦੀ ਆ, ਉਹ ਹੁਣ ਸੱਟ ਹੀ ਇਦਾਂ ਦੀ ਕਰੁਖੀ ਲੱਗ ਗਈ ਆ। ਹੋਰ ਸੁਣਾਓ ਤੁਸੀਂ, ਲੰਮੇ ਘੜੀ ਪੈ ਜਾਣਾ ਸੀ ਬੈਠੇ ਹੋ।
ਨਹੀਂ, ਲੰਮੇ ਕੀ ਪੈਣਾ ਵਾ, ਚੱਲੀ ਸੀ ਤੇ ਉਹ ਡੈਪੀ ਦੱਸਣ ਗੱਲਾਂ। ਭੈਣ ਜੀ, ਤੁਸੀਂ ਘਰ ਦੇ ਵਿੱਚ ਸਿਆਣੇ ਹੀ ਹੋ ਤੇ ਥੋੜਾ ਸਮਝਾ ਕੇ ਰੱਖਿਆ ਕਰੋ।
ਕੀ ਹੋਇਆ ਭੈਣ ਜੀ ਹੁਣ?
ਆਂਦੀ ਆ ਦਵਿੰਦਰ ਇਦਾਂ ਦੇ ਕਸੂਮਤਾਂ ਲਾਉਂਦੀ ਮਾੜੀਆਂ ਚੰਗੀਆਂ ਤੇ ਇਦਾਂ ਦੀਆਂ ਚੰਗੀਆਂ ਵਾ। ਹੁਣ ਮੇਰੀ ਧੀ ਨੇ ਕਿੱਥੋਂ ਘਰ ਦੇ ਵਿੱਚੋਂ ਚਲ ਜਾਣਾ?
ਮੇਰੀ ਗੱਲ ਸੁਣੋ ਭੈਣ ਜੀ, ਦਰਾਣੀ ਜਠਾਣੀ ਲੜੀਆਂ, ਇੱਕੇ ਚੌਂਕੇ ਉਹਨਾਂ ਚੜ ਜਾਣਾ ਫੇਰ। ਤੇ ਤੁਸੀਂ ਕਿਉਂ ਬੁਰਿਆਂ ਬਣ ਡੇ ਹੈਂ?
ਦਰਾਣੀ ਜਠਾਣੀ ਨਹੀਂ ਲੜੀਆਂ ਤੇ ਇੱਕੇ ਚੌਂਕੇ, ਨਹੁੰ ਸੱਸ ਲੜੀਆਂ ਤੇ ਇੱਕੇ ਚੌਂਕੇ ਚੜੀਆਂ। ਨਹੁੰ ਦਰਾਣੀ ਜਠਾਣੀ ਦਾ ਤਾਂ ਸਰੀਕਾ ਵਾ, ਉਹ ਕਿੱਥੋਂ ਚੌਂਕੇ ਚੜ ਜਾਣੀਆਂ?
ਭੈਣ ਜੀ, ਤੁਸੀਂ ਤੇ ਫਿਰ ਹੁਣ ਜੇ ਆਪਾਂ ਗੱਲ ਠਾਹ ਨੂੰ ਸੁੱਟਣ ਡੇ, ਤੁਸੀਂ ਤੇ ਤਾਂ ਚੁੱਕਣ ਡੇ ਹੀ। ਕਹਾਵਤ ਹੀ ਆ, ਕਿਸ ਤਰ੍ਹਾਂ ਪਾਉਣੀ ਪਾਲੀ, ਰਹਿਣਾ ਤੇ ਇਹਨਾਂ ਇੱਥੇ ਹੀ ਆ।
ਨਹੀਂ ਭੈਣ ਜੀ, ਤੁਸੀਂ ਥੋੜਾ ਸਮਝਾ ਕੇ ਰੱਖੋ।
ਮੈਂ ਕਿਹੜੀਆਂ ਅੱਡ ਕੀਤੀਆਂ ਵੀ ਜਿਹੜੀਆਂ ਹੁਣ ਉਹਨਾਂ ਦੋਵੇਂ ਚੋਂ।
ਨਾਲੇ ਦੀਪ ਵਾ ਤੇਰੇ ਨਾਲ, ਤੇ ਜੇ ਤੁਸੀਂ ਦਵਿੰਦਰ ਨਾਲ ਵੀ ਹੋਣਾ ਚਾਹੁੰਦੇ ਜੇ ਤੇ ਉਹਨੂੰ ਰੋਟੀ ਵੱਖਰੀ ਲਾ ਲੈਣ ਦਿਓ ਫਿਰ।
ਭੈਣ ਜੀ, ਹੁਣ ਮੈਂ ਸਲਾਹ ਤੁਸੀਂ ਮੈਨੂੰ ਦਓਗੇ ਵੀ ਮੈਂ ਕਿਹਦੇ ਨਾਲ ਹੋਵਾਂ? ਇੰਨੇ ਚਿਰ ਦੀ ਮੈਂ ਦੀਪ ਦੇ ਨਾਲ ਵਾਂ, ਦੀਪ ਦਾ ਸਾਰਾ, ਹੁਣ ਉਹ ਕੁੜੀ ਮੇਰੀ ਕਿਹਦੇ ਵੱਲ ਹੋਊਗੀ? ਉਹ ਹੁਣ ਕੱਲੀ ਬਾਹਰ ਜਾਇਆ ਕਰੂਗੀ।
ਹੁਣ ਵੇਖੋ, ਤੁਹਾਡੇ ਨਾਲ ਵੀ ਹੋਇਆ ਉਹ ਇੰਨਾ ਕੁ ਉਹਦੇ ਨਾਲ ਹੋਣ ਡਿਆ, ਫਿਰ ਮਾੜੀ ਗੱਲ ਵਾ।
ਮੈਂ ਤਾਂ ਤੁਹਾਨੂੰ ਕਹਿਣ ਡਈ ਵੀ ਉਹ ਦਰਾਣੀ ਜਠਾਣੀ ਆ, ਉਹਨਾਂ ਨੇ ਆਪੇ ਫੇਰ ਹੋਰ ਵੇਖਿਓ, 10 ਦਿਨਾਂ ਤੁਸੀਂ ਆਇਓ, ਫੇਰ ਚੁੰਝ ਨਾ ਚੁੰਝ ਰਲੀ ਹੋਣੀ ਉਹਨਾਂ ਦੀ। ਮੇਰੇ ਵਰਗੀਆਂ ਨੇ ਬਣ ਜਾਣਾ ਬੁਰੀਆਂ। ਨਾ ਟੈਨਸ਼ਨ ਲਿਆ ਕਰੋ, ਜਿੱਥੇ ਦਵਿੰਦਰ ਗਲਤ ਹੁੰਦੀ ਨਾ, ਅਸੀਂ ਸਾਰਾ ਟੱਬਰ ਉਹਨੂੰ ਝਿੜਕਦੇ ਆ, ਇਹ ਨਹੀਂ ਵੀ ਨਹੀਂ, ਬਥੇਰੀ ਉਹਦੀ ਲਾਫਾ ਕਰ ਦਈਦੀ ਆ।
ਚੱਲ ਭੈਣ ਜੀ, ਤੁਹਾਡੇ ਸਿਰ ਤੇ ਤਾਂ ਛੱਡਿਆ ਵਾ ਅਸੀਂ ਦੀਪ ਨੂੰ।
ਤੁਸੀਂ ਨਾ ਦਵਿੰਦਰ ਨਾਲ ਨਾ ਬਹੁਤਾ ਤੁਸੀਂ ਐਵੇਂ ਸਿੰਗ ਵਸਾ ਛੱਡਿਆ ਕਰੋ। ਸਾਰਾ ਦਿਨ ਜੋਬਨ ਵੀ ਕੰਮ ਹੀ ਕਰਦਾ ਰਹਿੰਦਾ, ਹੁਣ ਤੈਨੂੰ ਪਤਾ ਵੀ ਬਾਹਰੋਂ ਆਇਆ ਤੇ ਫੇਰ ਇਹੋ ਜਿਹੇ ਘਰ ਆਣ ਕੇ ਕੰਜਰਖਾਨੇ 'ਚ ਲੜਾਈਆਂ 'ਚ ਫੇਰ ਮਨ ਤੇ ਕਿੰਨੀ ਪਰੇਸ਼ਾਨੀ ਹੁੰਦੀ ਆ। ਤੇ ਅਸੀਂ ਤਾਂ ਗੱਲ ਜਿਹੜੀ ਨੱਪ ਹੀ ਦਿੰਦੇ, ਅਸੀਂ ਤੇ ਉਹਦੇ ਕੰਨ ਤਾਂ ਜਾਣ ਹੀ ਨਹੀਂ ਦਈਦੀ ਵੀ ਘਰ 'ਚ ਕੁਛ ਹੋਇਆ ਵੀ ਆ ਕਿ ਨਹੀਂ। ਆ ਹੁਣ ਦਵਿੰਦਰ ਵੱਲ ਥੋੜਾ ਮੈਂ ਵੇਖਣਾ ਵਾ, ਮੁੰਡੇ ਵੱਲ ਵੀ ਮੈਨੂੰ ਵੇਖਣਾ ਪੈਣਾ ਵਾ। ਕਿਸੇ ਵੇਲੇ ਉਹਨੂੰ ਗੱਲ ਉਹ ਤਾਂ ਦੱਸ ਦਿੰਦੀ, ਮੈਂ ਫੇਰ ਕੂਰੀ ਵੱਟ ਕੇ ਤੇ ਉਹਨੂੰ ਚੁੱਪ ਕਰਾ ਦਿੰਦੀ ਵੀ ਇਹਨੂੰ ਨਾ ਕੋਈ ਗੱਲ ਦੱਸੀ। ਟੱਬਰ ਪਾਲਣ ਡਿਆ, ਤੁਹਾਨੂੰ ਪਤਾ ਵੀ ਦੋ ਦੋ ਟੱਬਰ ਪਾਲਣ ਡਿਆ ਵਾ। ਹੁਣ ਇਹ ਨਿਆਣੀਆਂ, ਇਹਨਾਂ ਨੂੰ ਕੀ ਨਹੀਂ ਚਾਹੀਦਾ। ਹੁਣ ਤੁਸੀਂ ਤਾਂ ਇੱਥੋਂ ਆ ਸਲਾਹ ਕਰਕੇ ਜਾਂ ਲੜ ਚੋ ਕਰਕੇ ਤੇ ਚੱਲ ਜਾਓਗੇ, ਹੁਣ ਸਾਰਾ ਤਾਂ ਮੈਨੂੰ ਵੇਖਣਾ ਪੈਂਦਾ ਵਾ। ਸਾਰੇ ਪਾਸੇ ਆਲੇ ਦੁਆਲੇ ਵੇਖ ਕੇ ਤੇ ਫੇਰ ਆਂਦੇ ਹੁੰਦੇ ਵੀ ਜਿੰਨਾ ਚਿਰ ਖਾਧਾ ਪੀਤਾ ਨਹੀਂ, ਉਹਨਾਂ ਚਿਰ ਮੈਨੂੰ ਵੀ ਨਹੀਂ ਨੀਂਦ ਆਉਂਦੀ।
ਭੈਣ ਜੀ, ਅਸੀਂ ਲੜਾਈ ਕਰਨ ਨੀ ਆਉਂਦੇ, ਉਹ ਤੇ ਬੁਸ਼ਕਣ ਡਈ ਸੀ ਤੇ ਮੈਂ ਹੀ ਪੁੱਛ ਲਿਆ, ਮੈਂ ਕਿਹਾ ਕੀ ਹੋਇਆ ਵਾ, ਏਦਾਂ ਡਈ ਆ।
ਸਦੈਣ ਵਾ, ਸਦੈਣ ਵਾ ਜਿਹੜੀ ਬੁਸਕਦੀ ਰਹਿੰਦੀ ਆ। ਇਹਨਾਂ ਨੂੰ ਪਤਾ ਨਹੀਂ ਕਾਹਦੇ ਬੁਸਕੇ ਚੜੇ ਆ। 100 ਘਰਾਂ 'ਚ ਗੱਲਾਂ ਹੋ ਜਾਂਦੀਆਂ ਵਾ, ਇਹਨਾਂ ਦੇ ਬੁਸਕੇ ਜਿਹੜੇ ਪਤਾ ਨਹੀਂ ਹੁਣ ਕਦੋਂ, ਮੈਂ ਕਹਿੰਦੀ ਵੀ ਰਿਸ਼ਤੇਦਾਰਾਂ ਨੂੰ ਬੁਰਿਆਂ ਬਣਾਉਣ ਡੀਆਂ ਵੇ ਤੇ।